Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਬਿਜਲੀ ਖਪਤਕਾਰਾਂ ਲਈ ਵੱਡੀ ਖੁਸ਼ਖਬਰੀ, ਬਿਜਲੀ ਮੰਤਰੀ ਨੇ ਕਰਤਾ ਨਵਾਂ ਐਲਾਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜ ਮੈਂਬਰੀ ਕਮੇਟੀ ਦਾ ਕੀਤਾ ਐਲਾਨ, ਸੌਂਪੀ ਅਹਿਮ ਜ਼ਿੰਮੇਵਾਰੀ। ਬਹਿਬਲ ਕਲਾਂ ਗੋਲੀਕਾਂਡ 'ਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ, ਸੁਪਰੀਮ ਕੋਰਟ ਨੇ ਰੱਦ ਕੀਤੀ ਅਪੀਲ। ਮੁੜ ਭਖੀ ਪੰਜਾਬ ਦੀ ਸਿਆਸਤ, ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਸ਼ਰੇਆਮ ਕੀਤਾ ਖੁੱਲ੍ਹਾ ਚੈਲੰਜ। ਲੁਧਿਆਣਾ ਜਿਮਨੀ ਚੋਣ ਲਈ ਅਕਾਲੀ ਦਲ ਨੇ ਐਲਾਨੇ ਉਮੀਦਵਾਰ, ਟਿਕਟ ਮਿਲਣ ਮਗਰੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਦਿੱਤਾ ਵੱਡਾ ਬਿਆਨ। ਪੰਜਾਬ ਸਰਕਾਰ ਨੇ ਪੁਲਿਸ ਵਿਭਾਗ 'ਚ ਕੀਤਾ ਵੱਡਾ ਫੇਰਬਦਲ, 5 ਪੀਪੀਐਸ ਅਫਸਰਾਂ ਦੇ ਕੀਤੇ ਤਬਾਦਲੇ। ਪੰਜਾਬ 'ਚ 2 ਦਿਨ ਮੀਂਹ ਪੈਣ ਦੀ ਸੰਭਾਵਨਾ, ਮੌਸਮ ਵਿਭਾਗ ਨੇ ਤੇਜ਼ ਹਵਾਵਾਂ ਚੱਲਣ ਦੀ ਵੀ ਦਿੱਤੀ ਚੇਤਾਵਨੀ। ਪੰਜਾਬ ਦੇ ਇਹਨਾਂ ਅਧਿਆਪਕਾਂ 'ਤੇ ਹੋਇਆ ਵੱਡਾ ਐਕਸ਼ਨ, ਏਡੀਸੀ ਨੇ 6 ਟੀਚਰ ਕੀਤੇ ਸਸਪੈਂਡ। ਪੰਜਾਬ 'ਚ ਅੱਜ ਸਰਕਾਰੀ ਛੁੱਟੀ ਦਾ ਐਲਾਨ, ਸਕੂਲ, ਕਾਲਜ ਤੇ ਦਫ਼ਤਰ ਰਹਿਣਗੇ ਬੰਦ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਸਬ ਇੰਸਪੈਕਟਰ ਨੂੰ 80,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕੀਤਾ ਕਾਬੂ। ਪੰਜਾਬ 'ਚ ਭਿਆਨਕ ਗਰਮੀ ਦੇ ਵਿਚਕਾਰ ਬਿਜਲੀ ਦੇ ਕੱਟਾਂ ਤੋਂ ਬਚਣ ਲਈ ਪੰਜਾਬ ਸਰਕਾਰ ਨੇ ਨਵੀਂ ਰਣਨੀਤੀ ਤਿਆਰ ਕੀਤੀ ਹੈ। ਬੁੱਧਵਾਰ ਨੂੰ ਮੀਟਿੰਗ 'ਚ ਫੈਸਲਾ ਕੀਤਾ ਗਿਆ ਹੈ ਕਿ ਗਰਮੀਆਂ ਦੇ ਮੌਸਮ ਦੌਰਾਨ ਬਿਜਲੀ ਕੱਟ ਨਹੀਂ ਲੱਗਣਗੇ। ਘਰੇਲੂ ਖਪਤਕਾਰਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਬਿਜਲੀ ਮੁਹੱਈਆ ਕਰਵਾਈ ਜਾਵੇਗੀ। ਮੰਤਰੀ ਹਰਭਜਨ ਸਿੰਘ ਈਟੀਓ ਨੇ ਦਾਅਵਾ ਕੀਤਾ ਕਿ ਸਾਡੇ ਥਰਮਲ ਪਲਾਂਟਾਂ 'ਚ ਕਾਫੀ ਮਾਤਰਾ 'ਚ ਕੋਲਾ ਪਿਆ ਹੈ, ਕੋਲੇ ਦੀ ਕੋਈ ਕਮੀ ਨਹੀਂ ਹੈ। ਅਸੀਂ ਬੈਂਕਿੰਗ ਵੀ ਕੀਤੀ ਹੋਈ ਹੈ। ਜੇਕਰ ਲੋੜ ਪਈ ਤਾਂ ਕੇਂਦਰੀ ਪੂਲ ਤੋਂ ਬਿਜਲੀ ਲਈ ਜਾਵੇਗੀ। ਇਸ ਮਹੀਨੇ ਦੇ ਅੰਤ ਵਿੱਚ ਇੱਕ ਸਮੀਖਿਆ ਵੀ ਕੀਤੀ ਜਾਵੇਗੀ। ਜਾਣਕਾਰੀ ਅਨੁਸਾਰ ਗਰਮੀ ਸ਼ੁਰੂ ਹੋਣ ਦੇ ਨਾਲ ਹੀ ਬਿਜਲੀ ਦੀ ਖਪਤ ਵੀ ਵਧਣੀ ਸ਼ੁਰੂ ਹੋ ਗਈ ਹੈ। ਇਸ ਦੇ ਮੱਦੇਨਜ਼ਰ ਮੰਤਰੀ ਹਰਭਜਨ ਸਿੰਘ ਈਟੀਓ ਨੇ ਵਿਭਾਗ ਦੇ ਸਾਰੇ ਅਧਿਕਾਰੀਆਂ ਦੀ ਇੱਕ ਉੱਚ ਪੱਧਰੀ ਸਮੀਖਿਆ ਮੀਟਿੰਗ ਬੁਲਾਈ ਸੀ। ਮੀਟਿੰਗ 'ਚ ਚਾਰ ਚੀਜ਼ਾਂ 'ਤੇ ਪੂਰਾ ਧਿਆਨ ਦਿੱਤਾ ਗਿਆ ਹੈ। ਬਿਜਲੀ ਵਿਭਾਗ ਦੇ ਹਰੇਕ ਜ਼ੋਨ ਦੀ ਸਥਿਤੀ ਦਾ ਮੁਲਾਂਕਣ ਕੀਤਾ ਗਿਆ ਹੈ। ਨਾਲ ਹੀ ਉਹ ਖੇਤਰ ਜਿੱਥੇ ਕਰਮਚਾਰੀਆਂ ਦੀ ਘਾਟ ਹੈ, ਉਸ ਨੂੰ ਵੀ ਦੂਰ ਕਰਨ ਦਾ ਫੈਸਲਾ ਕੀਤਾ ਗਿਆ ਹੈ। ਮੀਟਿੰਗ 'ਚ ਦੱਸਿਆ ਗਿਆ ਹੈ ਕਿ 2500 ਲਾਈਨਮੈਨਾਂ ਦੀ ਭਰਤੀ ਪ੍ਰਕਿਰਿਆ ਵੀ ਚੱਲ ਰਹੀ ਹੈ। ਉਮੀਦ ਹੈ ਕਿ ਇਸ ਨਾਲ ਲੋਕਾਂ ਨੂੰ ਫਾਇਦਾ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਪੱਛਮੀ ਚੋਣਾਂ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸੀਨੀਅਰ ਵਕੀਲ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜ ਮੈਂਬਰੀ ਪ੍ਰਚਾਰ ਕਮੇਟੀ ਦਾ ਵੀ ਗਠਨ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਾਰਟੀ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਲਈ ਪਰਉਪਕਾਰ ਸਿੰਘ ਘੁੰਮਣ ਨੂੰ ਪਾਰਟੀ ਦਾ ਉਮੀਦਵਾਰ ਐਲਾਨਿਆ ਹੈ। ਪਰਉਪਕਾਰ ਸਿੰਘ ਘੁੰਮਣ ਇੱਕ ਉੱਘੇ ਵਕੀਲ ਅਤੇ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਹਨ। ਉਹ ਪੰਜਾਬ ਤੇ ਹਰਿਆਣਾ ਬਾਰ ਕੌਂਸਲ ਦੇ ਮੈਂਬਰ ਵੀ ਰਹਿ ਚੁੱਕੇ ਹਨ। ਇਸ ਦੇ ਨਾਲ ਹੀ ਚੀਮਾ ਨੇ ਦੱਸਿਆ ਹੈ ਕਿ ਇਸ ਸਿੱਟੇ ਤੇ ਪਹੁੰਚਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂਆਂ ਤੇ ਨਾਲ-ਨਾਲ ਲੁਧਿਆਣਾ ਦੇ ਸਾਰੇ ਸੀਨੀਅਰ ਆਗੂਆਂ, ਜਿਸ ਵਿੱਚ ਇਲਾਕੇ ਦੇ ਸਾਰੇ ਮੌਜੂਦਾ ਅਤੇ ਸਾਬਕਾ ਨਗਰ ਕੌਂਸਲਰ ਸ਼ਾਮਿਲ ਹਨ, ਨਾਲ ਵਿਸਥਾਰ ਚਰਚਾ ਕੀਤੀ। ਪਾਰਟੀ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਿਆਂ ਨੇ ਉਹਨਾਂ ਦੇ ਨਾਂ ਦੀ ਸਿਫਾਰਿਸ਼ ਸਰਬਸੰਮਤੀ ਨਾਲ ਕੀਤੀ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਪੰਜ ਮੈਂਬਰੀ ਪ੍ਰਚਾਰ ਕਮੇਟੀ ਦਾ ਵੀ ਐਲਾਨ ਕੀਤਾ ਹੈ। ਇਸ ਕਮੇਟੀ 'ਚ ਮਹੇਸ਼ ਇੰਦਰ ਸਿੰਘ ਗਰੇਵਾਲ, ਹੀਰਾ ਸਿੰਘ ਗਾਬੜੀਆ, ਹਰੀਸ਼ ਰਾਏ ਟਾਂਡਾ, ਪ੍ਰੀਤਪਾਲ ਸਿੰਘ ਪਾਲੀ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਸ਼ਾਮਿਲ ਹਨ, ਜੋ ਕੋਆਰਡੀਨੇਟਰ ਵਜੋਂ ਕੰਮ ਕਰਨਗੇ। ਇਹਨਾਂ ਨੂੰ ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਲਈ ਪਾਰਟੀ ਦੇ ਹੱਕ 'ਚ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਬਹਿਬਲ ਕਲਾਂ ਗੋਲੀਬਾਰੀ ਮਾਮਲੇ 'ਚ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਲੱਗਿਆ ਹੈ। ਸੁਪਰੀਮ ਕੋਰਟ ਨੇ ਸਰਕਾਰ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦਿੰਦੀ ਅਪੀਲ ਰੱਦ ਕਰ ਦਿੱਤੀ ਹੈ। ਸੁਪਰੀਮ ਕੋਰਟ ਨੇ ਬਹਿਬਲ ਕਲਾਂ ਗੋਲੀਕਾਂਡ ਬਾਰੇ ਵੱਡਾ ਫੈਸਲਾ ਸੁਣਾਇਆ ਹੈ। ਦੇਸ਼ ਦੀ ਸਰਵਉੱਚ ਅਦਾਲਤ ਨੇ ਪੰਜਾਬ ਸਰਕਾਰ ਦੀ ਸਪੈਸ਼ਲ ਲੀਵ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ, ਜਿਸ 'ਚ ਸਰਕਾਰ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਸੀ। ਇਸ ਐਸਐਲਪੀ ਤਹਿਤ ਬਹਿਬਲ ਕਲਾਂ ਗੋਲੀਬਾਰੀ ਕੇਸ ਦੀ ਸੁਣਵਾਈ ਫਰੀਦਕੋਟ ਅਦਾਲਤ ਤੋਂ ਚੰਡੀਗੜ੍ਹ ਅਦਾਲਤ ਵਿੱਚ ਤਬਦੀਲ ਕਰਨ 'ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਸੀ। ਇਹ ਮਾਮਲਾ 2015 ਦੀ ਬਹਿਬਲ ਕਲਾਂ ਫਾਇਰਿੰਗ ਨਾਲ ਸੰਬੰਧਿਤ ਹੈ, ਜੋ ਪੰਜਾਬ 'ਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੇ ਉਸ ਤੋਂ ਬਾਅਦ ਪੁਲਿਸ ਫਾਇਰਿੰਗ ਦੀਆਂ ਘਟਨਾਵਾਂ ਨਾਲ ਸੰਬੰਧਿਤ ਹੈ। ਇਸ ਮਾਮਲੇ ਨੂੰ ਲੈ ਕੇ ਲੰਬੇ ਸਮੇਂ ਤੋਂ ਕਾਨੂੰਨੀ ਲੜਾਈ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ 'ਚ ਦਖਲ ਦੇਣ ਤੋਂ ਇਨਕਾਰ ਕਰਦੇ ਹੋਏ ਸਪਸ਼ਟ ਕੀਤਾ ਹੈ ਕਿ ਕੇਸ ਨੂੰ ਚੰਡੀਗੜ੍ਹ ਤਬਦੀਲ ਕਰਨ ਦਾ ਫੈਸਲਾ ਨਿਆਂਇਕ ਤੌਰ 'ਤੇ ਸਹੀ ਸੀ। ਇਸ ਦੇ ਨਾਲ ਹੀ ਅਦਾਲਤ ਨੇ ਪੰਜਾਬ ਸਰਕਾਰ ਦੀ ਵਿਸ਼ੇਸ਼ ਛੁੱਟੀ ਪਟੀਸ਼ਨ ਨੂੰ ਰੱਦ ਕੀਤਾ ਹੈ। ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਤੋਂ ਭਖਣੀ ਸ਼ੁਰੂ ਹੋ ਗਈ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਖੁੱਲ੍ਹਾ ਚੈਲੰਜ ਕੀਤਾ ਹੈ। ਦਰਅਸਲ ਰਾਜਾ ਵੜਿੰਗ ਨੇ ਭਾਜਪਾ ਆਗੂ ਸੁਨੀਲ ਜਾਖੜ ਨੂੰ ਵੱਡੀ ਚੁਣੌਤੀ ਦਿੰਦੇ ਹੋਏ ਕਿਹਾ ਕਿ ਸੁਨੀਲ ਜਾਖੜ ਅਬੋਹਰ ਤੋਂ ਸੰਦੀਪ ਜਾਖੜ ਦਾ ਅਸਤੀਫਾ ਦਿਵਾਉਣ ਅਤੇ ਬਾਅਦ ਵਿੱਚ ਉਹ ਖੁਦ ਵਿਧਾਇਕ ਦੇ ਅਹੁਦੇ ਦੀ ਚੋਣ ਲੜਨ। ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੌਰਾਨ ਰਾਜਾ ਵੜਿੰਗ ਨੇ ਖੁੱਲ੍ਹੀ ਚੁਣੌਤੀ ਦਿੰਦੇ ਹੋਏ ਕਿਹਾ ਕਿ ਸੁਨੀਲ ਜਾਖੜ ਅਬੋਹਰ ਤੋਂ ਸੰਦੀਪ ਜਾਖੜ ਦਾ ਅਸਤੀਫਾ ਦਿਵਾ ਕੇ ਖੁਦ ਇਸ ਹਲਕੇ ਤੋਂ ਵਿਧਾਇਕ ਦੀ ਜ਼ਿਮਨੀ ਚੋਣ ਲੜਨ। ਉਹਨਾਂ ਕਿਹਾ ਕਿ ਜੇਕਰ ਸੰਦੀਪ ਜਾਖੜ ਦੇ ਅਸਤੀਫੇ ਮਗਰੋਂ ਇਸ ਹਲਕੇ 'ਤੇ ਜ਼ਿਮਨੀ ਚੋਣ ਹੁੰਦੀ ਹੈ ਤਾਂ ਮੈਂ ਵੀ ਅਬੋਹਰ ਤੋਂ ਉਹਨਾਂ ਦੇ ਖਿਲਾਫ ਚੋਣ ਲੜਾਂਗਾ। ਰਾਜਾ ਵੜਿੰਗ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਜੇਕਰ ਮੈਂ ਹਾਰ ਗਿਆ ਤਾਂ ਮੈਂ ਪ੍ਰਧਾਨਗੀ ਛੱਡ ਦੇਵਾਂਗਾ। ਜਿੱਥੋਂ ਸੁਨੀਲ ਜਾਖੜ ਚੋਣ ਲੜਨਗੇ, ਮੈਂ ਵੀ ਉੱਥੋਂ ਚੋਣ ਲੜਾਂਗਾ। ਪੰਜਾਬ ਸਰਕਾਰ ਨੇ ਪੁਲਿਸ ਵਿਭਾਗ 'ਚ ਵੱਡਾ ਫੇਰਬਦਲ ਕੀਤਾ ਹੈ। ਸਰਕਾਰ ਨੇ ਪੰਜ ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਹਨ। ਦੱਸ ਦਈਏ ਕਿ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ। ਪੰਜਾਬ ਸਰਕਾਰ ਵੱਲੋਂ ਆਏ ਦਿਨ ਪੰਜਾਬ ਦੇ ਅਫਸਰਾਂ ਦੇ ਤਬਾਦਲੇ ਕੀਤੇ ਜਾ ਰਹੇ ਹਨ।
ਪੰਜਾਬ 'ਚ ਗਰਮੀ ਤੋਂ ਕੁਝ ਰਾਹਤ ਮਿਲੀ ਹੈ। ਬੁੱਧਵਾਰ ਰਾਤ ਨੂੰ ਪੰਜਾਬ ਦੇ ਕਈ ਇਲਾਕਿਆਂ 'ਚ 40 ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾਵਾਂ ਚੱਲੀਆਂ ਤੇ ਰਾਤ ਨੂੰ ਮੀਂਹ ਵੀ ਦਰਜ ਕੀਤਾ ਗਿਆ ਹੈ, ਜਿਸ ਨਾਲ ਗਰਮੀ ਤੋਂ ਰਾਹਤ ਮਿਲੀ ਹੈ। ਇਸ ਦੌਰਾਨ ਕਈ ਇਲਾਕਿਆਂ ਵਿੱਚ ਭਾਰੀ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ। ਮੌਸਮ ਵਿਭਾਗ ਅਨੁਸਾਰ ਅੱਜ ਤੋਂ ਫਿਰ ਮੀਂਹ ਪੈਣ ਦੀ ਸੰਭਾਵਨਾ ਹੈ, ਜੋ ਅਗਲੇ 2 ਦਿਨ ਜਾਰੀ ਰਹੇਗੀ। ਮੌਸਮ ਵਿਭਾਗ ਅਨੁਸਾਰ ਪਿਛਲੇ 24 ਘੰਟਿਆਂ 'ਚ ਸੂਬੇ 'ਚ ਔਸਤ ਵੱਧ ਤੋਂ ਵੱਧ ਤਾਪਮਾਨ 'ਚ 1.3 ਡਿਗਰੀ ਸੈਲਸੀਅਸ ਦਾ ਵਾਧਾ ਹੋਇਆ ਹੈ। ਇਹ ਆਮ ਨਾਲੋਂ 2.3 ਡਿਗਰੀ ਸੈਲਸੀਅਸ ਵੱਧ ਸੀ। ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਤਾਪਮਾਨ 40 ਡਿਗਰੀ ਦੇ ਨੇੜੇ ਪਹੁੰਚ ਗਿਆ ਹੈ। ਪੰਜਾਬ 'ਚ 6 ਟੀਚਰਾਂ ਖਿਲਾਫ ਵੱਡੀ ਕਾਰਵਾਈ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਿਕ ਚੋਣ ਕਮਿਸ਼ਨ ਵਧੀਆ ਡਿਪਟੀ ਕਮਿਸ਼ਨਰ ਨੇ ਲੁਧਿਆਣਾ ਪੱਛਮੀ ਦੀ ਉਪ ਚੋਣ 2025 ਦੇ ਮੱਦੇਨਜ਼ਰ 12 ਅਪ੍ਰੈਲ ਨੂੰ ਇਸ ਦਫ਼ਤਰ ਨੰਬਰ 10 456 'ਚ ਅਧਿਆਪਕਾਂ ਦੀ BLO duty ਲਗਾਈ ਸੀ। ਇਸ ਕਾਰਨ ਅਧਿਆਪਕਾਂ ਨੂੰ 15 ਅਪ੍ਰੈਲ ਨੂੰ ਦਫ਼ਤਰ ਪਹੁੰਚ ਕੇ ਹਾਜ਼ਰੀ ਮਾਰਕ ਕਰਨ ਦੇ ਹੁਕਮ ਦਿੱਤੇ ਗਏ ਸਨ, ਪਰ ਉਹਨਾਂ ਨੇ ਦਫ਼ਤਰ ਵਿੱਚ ਹਾਜ਼ਰੀ ਨਹੀਂ ਲਗਾਈ, ਜਿਸ ਤਹਿਤ ਇਨ੍ਹਾਂ ਅਧਿਆਪਕਾਂ 'ਤੇ ਵੱਡੀ ਕਾਰਵਾਈ ਕਰਦਿਆਂ ਸਸਪੈਂਡ ਕਰ ਦਿੱਤਾ ਗਿਆ ਹੈ। ਸਸਪੈਂਡ ਕੀਤੇ ਗਏ ਸਾਰੇ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਸੁਨੇਤ ਦੇ ਹਨ। ਉਕਤ ਸੰਬੰਧੀ ਜਾਰੀ ਆਦੇਸ਼ਾਂ 'ਚ ਕਿਹਾ ਗਿਆ ਹੈ ਕਿ ਸਸਪੈਂਡ ਕੀਤੇ ਅਧਿਆਪਕਾਂ ਦੀ ਡਿਊਟੀ 12 ਅਪ੍ਰੈਲ ਨੂੰ ਬਤੌਰ BLO ਵਜੋਂ ਲਗਾਈ ਗਈ ਸੀ, ਪਰ ਉਕਤ ਕਰਮਚਾਰੀ 15 ਅਪ੍ਰੈਲ ਤੱਕ ਵੀ ਆਪਣੀ ਡਿਊਟੀ ਜੁਆਇਨ ਨਹੀਂ ਕਰ ਸਕੇ, ਜਿਸ ਕਾਰਨ ਆਉਣ ਵਾਲੀਆਂ ਉਪ ਚੋਣਾਂ ਦੀਆਂ ਤਿਆਰੀਆਂ ਦੇ ਕੰਮਾਂ 'ਚ ਦੇਰੀ ਹੋਈ ਹੈ। ਅਧਿਕਾਰੀਆਂ ਅਨੁਸਾਰ ਜਦੋਂ ਉਕਤ ਅਧਿਆਪਕਾਂ ਦੀ BLO duty 'ਤੇ ਗੈਰ ਹਾਜ਼ਰ ਬਾਰੇ ਸਕੂਲ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਧਿਆਪਕਾਂ ਨੂੰ ਚੋਣ ਡਿਊਟੀ 'ਤੇ ਹਾਜ਼ਰ ਹੋਣ ਦੇ ਹੁਕਮ ਜਾਰੀ ਕੀਤੇ ਜਾ ਚੁੱਕੇ ਹਨ, ਪਰ ਇਸ ਦੇ ਬਾਵਜੂਦ ਉਹ ਆਪਣੀ ਚੋਣ ਡਿਊਟੀ 'ਤੇ ਹਾਜ਼ਰ ਨਹੀਂ ਹੋਏ। ਜਿਨ੍ਹਾਂ ਅਧਿਆਪਕਾਂ ਨੂੰ ਮੁਅੱਤਲ ਕੀਤਾ ਗਿਆ ਹੈ, ਉਹਨਾਂ ਵਿੱਚ Uma Sharma primary cadre, Gurvinder Kaur associate pre primary teacher, Jaspreet associate pre primary teacher, Sarabjit Kaur associate pre primary teacher ਅਤੇ ਹਰਦੀਪ ਕੌਰ ਐਸੋਸੀਏਟ ਟੀਚਰ ਅਤੇ ਮਨਦੀਪ ਕੌਰ ਐਸੋਸੀਏਟ ਟੀਚਰ ਸ਼ਾਮਿਲ ਹਨ। ਦੱਸਿਆ ਜਾ ਰਿਹਾ ਹੈ ਕਿ ਇਨ੍ਹਾਂ ਅਧਿਆਪਕਾਂ ਨੇ ਚੋਣ ਕੰਮ ਦੌਰਾਨ ਹੋਰ ਹੁਕਮਾਂ ਦੀ ਪਰਵਾਹ ਨਹੀਂ ਕੀਤੀ, ਜਿਸ ਕਾਰਨ ਇਨ੍ਹਾਂ ਵਿਰੁੱਧ ਸਖਤ ਕਾਰਵਾਈ ਕੀਤੀ ਗਈ ਹੈ। ਵਧੀਆ ਡਿਪਟੀ ਕਮਿਸ਼ਨਰ ਨੇ ਪੱਤਰ ਜਾਰੀ ਕਰਕੇ ਕਿਹਾ ਕਿ ਅਧਿਆਪਕਾਂ ਵੱਲੋਂ ਡਿਊਟੀ 'ਤੇ ਹਾਜ਼ਰ ਨਾ ਹੋਣ ਕਾਰਨ ਚੋਣ ਕੰਮ ਵਿੱਚ ਦੇਰੀ ਹੋਈ ਹੈ, ਜਿਸ ਕਰਕੇ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕੀਤਾ ਜਾਵੇ। ਪੰਜਾਬ 'ਚ 18 ਅਪ੍ਰੈਲ ਯਾਨੀ ਅੱਜ ਗੁੱਡ ਫਰਾਈਡੇ ਮੌਕੇ 'ਤੇ ਸਰਕਾਰੀ ਛੁੱਟੀ ਹੋਵੇਗੀ। ਇਸ ਦੌਰਾਨ ਸਾਰੇ ਸਰਕਾਰੀ ਦਫ਼ਤਰ ਅਤੇ ਵਿੱਦਿਅਕ ਅਦਾਰੇ ਬੰਦ ਰਹਿਣਗੇ। ਇਸ ਸੰਬੰਧੀ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ।
ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਰੂਪਨਗਰ ਜ਼ਿਲ੍ਹੇ ਦੇ ਨੂਰਪੁਰ ਬੇਦੀ ਥਾਣੇ ਅਧੀਨ ਆਉਂਦੀ ਪੁਲਿਸ ਚੌਂਕੀ ਕਲਵਾ ਦੇ ਇੰਚਾਰਜ ਸਬ ਇੰਸਪੈਕਟਰ ਹਰਮੇਸ਼ ਕੁਮਾਰ ਨੂੰ 80,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਹ ਖੁਲਾਸਾ ਕਰਦੇ ਹੋਏ ਵਿਜੀਲੈਂਸ ਬਿਊਰੋ ਦੇ ਇੱਕ ਸਰਕਾਰੀ ਬੁਲਾਰੇ ਨੇ ਕਿਹਾ ਕਿ ਇਹ ਗ੍ਰਿਫਤਾਰੀ ਜਲੰਧਰ ਜ਼ਿਲ੍ਹੇ ਦੇ ਫਿਲੌਰ ਸਬ ਡਿਵੀਜ਼ਨ ਦੇ ਪਿੰਡ ਤੂਰਾ ਦੇ ਇੱਕ ਸ਼ਿਕਾਇਤਕਰਤਾ ਵੱਲੋਂ ਬਿਊਰੋ ਕੋਲ ਦਰਜ ਕਰਵਾਉਣ ਤੋਂ ਬਾਅਦ ਕੀਤੀ ਗਈ ਹੈ, ਜਿਸ ਵਿੱਚ ਉਕਤ ਮੁਲਜ਼ਮ ਵੱਲੋਂ ਗੈਰ ਕਾਨੂੰਨੀ ਰਿਸ਼ਵਤ ਮੰਗਣ ਬਾਰੇ ਦੱਸਿਆ ਗਿਆ ਸੀ। ਉਹਨਾਂ ਕਿਹਾ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੋਸ਼ ਲਾਇਆ ਹੈ ਕਿ ਉਕਤ ਪੁਲਿਸ ਮੁਲਾਜ਼ਮ ਨੇ ਉਸ ਵਿਰੁੱਧ ਦਰਜ ਇੱਕ ਪੁਲਿਸ ਕੇਸ 'ਚ ਉਸ ਦੀ ਮਦਦ ਕਰਨ ਬਦਲੇ 1.5 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ। ਉਹਨਾਂ ਨੇ ਦੱਸਿਆ ਹੈ ਕਿ ਉਕਤ ਐਸਆਈ ਪਹਿਲਾਂ ਹੀ ਇਸ ਸਬੰਧ 'ਚ ਪਹਿਲੀ ਕਿਸ਼ਤ ਵਜੋਂ ਉਸ ਕੋਲੋਂ 20,000 ਰੁਪਏ ਲੈ ਚੁੱਕਿਆ ਹੈ ਤੇ ਬਾਕੀ ਪੈਸੇ ਮੰਗ ਕਰ ਰਿਹਾ ਹੈ। ਬੁਲਾਰੇ ਨੇ ਕਿਹਾ ਕਿ ਇਸ ਸ਼ਿਕਾਇਤ ਦੀ ਮੁੱਢਲੀ ਤਸਦੀਕ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਫਲਾਈਂਗ ਸਕੁਐਡ ਦੀ ਇੱਕ ਟੀਮ ਨੇ ਯੋਜਨਾਬੱਧ ਜਾਲ ਵਿਛਾਇਆ, ਜਿਸ ਦੌਰਾਨ ਉਕਤ ਪੁਲਿਸ ਮੁਲਾਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਸ਼ਿਕਾਇਤਕਰਤਾ ਕੋਲੋਂ ਰਿਸ਼ਵਤ ਦੀ ਦੂਜੀ ਕਿਸ਼ਤ ਵਜੋਂ 80,000 ਰੁਪਏ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਸਬੰਧ ਵਿੱਚ ਮੁਲਜ਼ਮ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਤਹਿਤ ਮੋਹਾਲੀ ਸਥਿਤ ਵਿਜੀਲੈਂਸ ਬਿਊਰੋ ਫਲਾਈਂਗ ਸਕੁਐਡ 1 ਦੇ ਥਾਣੇ ਵਿਖੇ ਕੇਸ ਦਰਜ ਕੀਤਾ ਗਿਆ ਹੈ।
ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, 150 ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ 3 ਐਸਟੀਪੀ 35 ਕਰੋੜ ਦੇ, ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ। ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ ਅਪਗ੍ਰੇਡ ਕਰਾਏ।
ਨਹੀਂ ਹੋ ਸਕਦਾ
ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਨਹੀਂ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ। ਜੇ
ਮੈਂ
ਮੈਡਮ, ਤੁਸੀਂ ਇੰਨਾ ਖੁੱਲ ਕੇ ਬੋਲਦੇ ਹੋ, ਇੰਨਾ ਦਬੰਗ ਹੋ ਕੇ ਬੋਲਦੇ ਹੋ, ਤੁਸੀਂ ਸਾਰੇ ਡਰਦੇ ਹੋ।
ਤੁਹਾਨੂੰ ਲੱਗਦਾ ਤਾਂ ਅਸੀਂ ਖਿਲਾਫ ਗੱਲ ਕਰ
ਇੱਕ ਮਿੰਟ, ਇੱਕ ਮਿੰਟ,
ਇਦੋਂ
ਤੁਸੀਂ ਗੱਲ
ਸਵਾਲ ਪਾ ਲੈਂਦੇ
ਖੁੱਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਭੁਗਤਣਗੇ। ਕੋਈ ਠੇਕੇਦਾਰ ਆਵੇ, ਕੁਆਲਿਟੀ ਵਰਕ ਕਰੋ। ਹੁਣ ਜਿਹੜਾ ਕੰਮ ਹੋ ਰਿਹਾ ਹੈ, ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ। ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ, ਓਨਾ ਹੋਣਾ ਚਾਹੀਦਾ ਹਰ ਚੀਜ਼ ਦਾ, ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨਿਆਂ ਬਾਅਦ ਦੁਬਾਰਾ, 4 ਮਹੀਨਿਆਂ ਬਾਅਦ ਦੁਬਾਰਾ ਘਟੀਆ ਮਾਲ, ਪੁਰਾਣਾ ਮਾਲ, ਇਹ ਸਾਰਾ।
ਕਿਆ ਉਹ ਐਸਟੀਮੇਟ ਗਲਤ ਪਾਸ ਹੋ ਰਹੀ ਹੈ? ਮਤਲਬ ਜਿਹੜਾ ਨਗਰ ਕੌਂਸਲ ਦੀ ਈਓ ਜੋ ਵੀ ਹੈ, ਕਿਆ ਉਹ ਐਸਟੀਮੇਟ ਵੱਧ ਬਣ ਰਹੇ ਕਿ ਨਗਰ ਇਹ ਘੱਟ ਲੈ ਰਹੇ ਹੈ?
ਪਤਾ ਕੀ ਹੈ ਜੀ, ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ, ਲੋਅ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਹੈ, ਲਾਗੂ ਹੈ ਹੀ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ 3 ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ, ਇੱਕ 3 ਸਾਲ ਦੀ ਸਰਕਾਰ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਨਾਲ ਲੱਗੇ।
ਇਹ ਸਰ, ਇਹ ਤਾਂ ਮੈਡਮ ਤਾਂ ਹੁਣ ਹੋ ਰਹੇ ਨਾ, ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ, ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ,
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰ ਰਿਹਾ।
ਖਰੜ ਦੇ
ਹਾਂਜੀ ਹਾਂਜੀ
ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ, 64% ਲੈਸ ਠੇਕੇ ਲਏ, ਕਿਵੇਂ ਕੰਮ ਕਰੂਗੇ?
ਕਹਿੰਦੇ। ਹਾਂਜੀ, ਮੈਂ ਪਿਛਲੀ ਮੀਟਿੰਗ
ਕਿਆ ਸਾਡੀ ਸਰਕਾਰ ਕੀ ਕਰ ਰਹੀ ਹੈ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ, ਜਦੋਂ ਕੰਮੇ ਨਹੀਂ ਵਰਕ ਹੋ ਰਿਹਾ, ਸਹੀ ਨਹੀਂ ਹੋ ਰਿਹਾ, ਲੋਕ ਚੀਕਾਂ ਮਾਰਦੇ?
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ, ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ ਕਾਨੂੰਨ ਹੈ ਇਹਦੇ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ। ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ, ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ।
ਠੀਕ ਹੈ, ਇਹ ਸਭ
ਜੇ ਤੁਹਾਨੂੰ ਇਹ ਸਭ ਅੱਗੇ ਆਓ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਇੱਧਰ ਪਤਾ ਨਹੀਂ, ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ, ਰਿਕਾਰਡ 'ਚ ਦੇਖੋ।
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਬਲੈਕ ਲਿਸਟ ਕਰ ਦੋ, ਕਿਹਾ ਕਿ ਨਹੀਂ?
ਤੁਸੀਂ ਲਿੱਤੇ ਹੋ
ਮੈਂ
ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤੋਂ ਹੁਣ ਪਈ ਨੇ, ਪੁਰਾਣੇ ਤੇ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ ਲਈ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ?
ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਤੇ ਬਲੈਕ ਲਿਸਟ ਹੋਣ।
ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਠੇਕੇ?
ਮੈਮ, ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ।
ਕੀ ਕੋਈ ਰਾਜਨੀਤਿਕ ਬੰਦਾ ਕਹਿ ਰਿਹਾ,
ਨਹੀਂ, ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਪਾਓ।
ਪ੍ਰਧਾਨ ਕਹਿ ਰਹੀ ਹੈ?
ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ, ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਂ ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ, ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਇਹ ਤਾਂ ਤੁਹਾਡੀ ਸਰਕਾਰ 'ਚ ਪੈ ਰਹੇ ਨਾ।
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ, ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ, ਇੰਨਾ ਡਾਂਟਦੇ ਹੋ ਸਾਰਿਆਂ ਨੂੰ, ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ ਨਾ।
ਅਫਸਰਾਂ ਦੀ ਤੁਸੀਂ ਡਾਂਟਦੇ ਹੋ, ਫਿਰ ਕੋਈ ਸਹੀ ਜਵਾਬ ਨਹੀਂ ਮਿਲ ਰਿਹਾ।
ਇਹ ਆਦਤ ਪੁਰਾਣੀ ਹੈ, ਇਹ ਆਦਤਾਂ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ, ਲੈਸ ਦਾ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪੱਗ ਨੂੰ ਨੁਕਸਾਨ ਹੁੰਦਾ ਸੀ ਕਦੇ ਇਹਨਾਂ ਲੈਸ ਪਾ ਕੇ, ਇਹ ਵੀ ਉਹਨਾਂ ਨੂੰ ਕਹਿੰਦੇ ਵੱਧ ਪਾਓ, ਆਪਾਂ 100 ਰੁਪਏ ਦੇਣ ਨੂੰ ਫਿਰਦੇ ਆ, ਉਹ 40% ਲੈਸ।
ਮੇਰੇ ਤੇ ਕੋਈ ਮੇਰੇ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਅਕਾਲੀ ਦੀ, ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ, ਓਕੇ, ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ ਹਾਂਜੀ,
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਸ਼ਾਮਲ ਹੁੰਦੇ ਹੋ, ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ, ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ, ਤੁਸੀਂ ਅੱਜ ਤੱਕ ਆਏ ਹੀ ਨਹੀਂ।
ਮੈਂ ਤੇ ਅੱਜ ਐਮਸੀ, ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ, ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ, ਉਹ ਜੋ ਉਹਨਾਂ ਨੇ ਟੀਵੀ ਦੇ ਉੱਪਰ ਕਿਹਾ, ਫਿਰ ਕਿਹਾ ਇੰਟੈਲੀਜੈਂਸ ਇਨਪੁਟਸ ਨੇ, ਫਿਰ ਸਾਰਾ ਕੁਝ ਜੋ ਤੁਸੀਂ ਦੇਖੇ ਸਾਰਿਆਂ ਨੇ ਕਵਰ ਕੀਤਾ। ਤੇ ਕੱਲ ਇੱਕ ਉਹਨਾਂ ਦੇ ਕਾਂਗਰਸ ਪਾਰਟੀ ਨੇ ਕਿਹਾ ਔਰ ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਬਾਜਵਾ ਨੂੰ ਬਹੁਤ ਵੱਡੀ ਰਾਹਤ। ਦੇਖੋ, ਆਹ ਕੋਰਟ ਦਾ ਆਰਡਰ ਹੈ। ਵੈਸੇ ਤਾਂ ਜਿਹੜਾ ਮੈਟਰ ਸਬਜੂਡਿਸ ਹੈ, ਅਸੀਂ ਕੋਰਟ ਦਾ ਜੋ ਵੀ ਹੁਕਮ ਸੀ, ਹੈ ਜਾਂ ਅੱਗੇ ਨੂੰ ਹੋਊਗਾ, ਸਾਡੇ ਲਈ ਸਤਿਕਾਰਯੋਗ ਹੈ। ਆਨਰੇਬਲ ਕੋਰਟ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ। ਪਰ ਇਸ ਆਰਡਰ ਦੇ ਵਿੱਚ ਵੀ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕੱਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ, ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ। ਬਾਜਵਾ ਸਾਹਿਬ, ਆਹੀ ਤਾਂ ਅਸੀਂ ਕਹਿ ਰਹੇ ਸੀਗੇ। ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨਾ ਤੱਥਾਂ ਦੇ ਉੱਪਰ ਮਿਲਿਆ? ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ, ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ, ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ, ਇਹ 9 April ਦੇ ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ 55 ਗ੍ਰੇਡ ਆਏ ਨੇ, ਪਰ ਗ੍ਰਨੇਡ ਆਏ ਨੇ, ਕੁਝ ਚੱਲ ਗਏ ਤੇ ਕੁਝ ਚੱਲਣੇ ਰਹਿੰਦੇ ਨੇ। ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ੍ਹ ਕੇ ਮੈਂ ਕਹਤਾ। ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ, ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ 4 ਵਾਰ ਦਾ ਐਮਐਲਏ ਰਹਿ ਲਿਆ, ਮੈਂ ਲੀਡਰ ਆਫ ਆਪੋਜੀਸ਼ਨ ਆ, ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਿਹਾ ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ, ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ, ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ। ਉਹ ਬਾਜਵਾ ਸਾਹਿਬ, ਨਾਮ ਦੱਸਣ ਦੀ ਲੋੜ ਨਹੀਂ, ਉਦੋਂ ਹੀ ਦੱਸ ਦਿੰਦੀ ਵੀ ਦੈਨਿਕ ਭਾਸਕਰ ਹੈ, ਗੱਲ ਹੀ ਮੁੱਕ ਜਾਂਦੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘੱਟੋ ਘੱਟ ਉਸ ਵਿਅਕਤੀ ਤੋਂ ਜਿਹਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ, ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀਗੀ। ਸੋ ਇਸੇ ਬਿਆਨ ਦੇ ਉੱਪਰ ਕਿ ਜੀ ਦੈਨਿਕ ਭਾਸਕਰ ਦੀ ਖਬਰ ਸੀਗੀ 9 ਅਪ੍ਰੈਲ ਦੀ, ਕੋਰਟ ਨੇ ਕਹਿਤਾ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੂੰ ਜੋ ਕਹਿਤਾ ਕਹਿਤਾ, ਪਰ ਅੱਗੇ ਨੂੰ ਨਾ ਬੋਲੀ। ਆਹ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ। ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨੇ, ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ, ਤੇ ਜਾਂ ਤਾਂ ਉੱਥੇ ਨਾਮ ਦੱਸ ਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੇ ਮੈਂ ਅੱਜ ਮੈਨੂੰ ਇਹ ਪੀਸੀ ਕਰਨ ਦੀ ਕੋਈ ਲੋੜ ਨਹੀਂ ਸੀ। ਸਾਡਾ ਮਕਸਦ, ਸਾਡੀ ਨਹੀਂ ਮੰਨੀ ਉਹਨਾਂ ਨੇ, ਪੰਜਾਬ ਪੁਲਿਸ ਦੀ ਨਹੀਂ ਮੰਨੀ ਕਿ ਭਾਈ ਪੰਜਾਬ ਪੁਲਿਸ ਨੂੰ ਸਹਿਯੋਗ ਕਰ ਲਓ, ਉਹ ਕੋਰਟ ਨੇ ਕਹਿਤਾ, ਹੁਣ ਸਹਿਯੋਗ ਕਰਨਾ ਪੈ ਜਾਊਗਾ। ਮੇਰਾ ਮਕਸਦ ਅੱਜ ਸਿਰਫ ਔਰ ਸਿਰਫ ਸਾਰੀ ਦੀ ਸਾਰੀ ਸਮੁੱਚੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੀ ਨੂੰ ਮੀਡੀਆ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਹ ਦੱਸਣ ਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਿਰਫ ਆਪਦੀ ਡੁੱਬਦੀ ਖਤਮ ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹੋ ਜਿਹੇ ਸੀਨੀਅਰ ਲੀਡਰ, ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ, ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ, ਤੇ ਜਿਹਦੇ ਨਾਲ ਅਫਰਾ ਤਫਰੀ ਹੈ ਜਿਹੜੀ, ਡਰ ਦਾ ਭੈ ਦਾ ਮਾਹੌਲ ਹੈ ਜਿਹੜਾ, ਰਿਊਮਰ ਮੌਂਗਰਿੰਗ ਹੈ ਜਿਹੜੀ, ਉਹ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ। ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ? ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਪਬਲਿਕ ਫਿਗਰ ਇਹੋ ਜਿਹੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਲੋਕ ਅੱਤਵਾਦੀ, ਵੱਖਵਾਦੀ ਗਰੁੱਪ, ਪਾਕਿਸਤਾਨ ਵਾਲੇ, ਆਈਐਸਆਈ ਵਾਲੇ, ਬਾਹਰ ਬੈਠੇ, ਅਮਰੀਕਾ ਦੇ ਵਿੱਚ ਬੈਠੇ ਹੋਏ ਆ ਗੁਰਪਤਵੰਤ ਸਿੰਘ ਪੰਨੂ ਔਰ ਐਸਐਫਜੇ ਵਰਗੇ, ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓਜ਼ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ।